Back to my channel ਤੇ ਮੈਂ ਭਾਰਤੀ ਤੇ ਅੱਜ ਹੈਗੀ ਆ ਸ਼ਿਵਰਾਤਰੀ। ਤੇ ਅੱਜ ਸਵੇਰ ਦੀ ਨਾ ਬੱਦਲ ਜਿਹਾ ਹੋਇਆ ਪਿਆ, ਜਿੱਦਾਂ ਮੌਸਮ ਸ਼ਿਵਰਾਤਰੀ ਵਾਲੇ ਦਿਨ ਹੁੰਦਾ ਹੀ ਆ। ਤੇ ਅੱਜ ਠੰਡ ਜਿਹੜੀ ਆ ਅੱਧੀ ਹੋ ਗਈ ਮੈਨੂੰ ਲੱਗਦਾ, ਜਿੱਦਾਂ ਨਾਰਮਲ ਮੌਸਮ ਹੋ ਗਿਆ, ਹਲਕੀ ਹਲਕੀ ਠੰਡ ਆ। ਤੇ ਅਸੀਂ ਆਏ ਹੋਏ ਆ ਉੱਪਰ ਤੇ ਸਵੇਰ ਦੇ ਅਸੀਂ ਨੀਚੇ ਹੀ ਸੀਗੇ ਰੂਮ ਦੇ ਵਿੱਚ, ਕਿਉਂਕਿ ਬੱਦਲ ਸੀਗੇ। ਮੰਮੀ ਅੱਜ ਮੇਰੇ ਹੈ ਨਹੀਂ ਘਰ ਔਰ ਤੇ ਮੈਨੂੰ ਲੱਗਾ ਕਿ ਸ਼ਾਇਦ ਬੱਦਲ ਹੀ ਆ। ਫਿਰ ਮੈਂ ਥੋੜਾ ਦੇਖਿਆ ਬਾਹਰ ਨਿਕਲ ਕੇ ਤੇ ਧੁੱਪ ਨਿਕਲੀ ਹੋਈ ਸੀ। ਫਿਰ ਮੈਂ 3 ਕੁ ਵਜੇ ਉੱਪਰ ਆਈ ਸੀਗੀ। ਤੇ ਇਹ ਭਾਈ ਸਾਹਿਬ ਸੌਂਦੇ ਨਹੀਂ, ਸੁੱਤਾ ਆ ਲੇਕਿਨ ਬੈੱਡ ਤੇ ਨਹੀਂ ਪੈਂਦਾ ਪਿਆ। ਤੇ ਹੁਣ ਮੈਂ ਸੋਚਿਆ ਕਿ ਇਹਨੇ ਪੈਣਾ ਨਹੀਂ ਹੈਗਾ, ਕੱਪੜੇ ਰੱਖੇ ਹੋਏ ਆ ਫੋਲਡ ਕਰਨ ਵਾਲੇ ਆ, ਧੋਤੇ ਜਿਹੜੇ ਕੱਲ੍ਹ ਦੇ। ਤੇ ਅੱਜ ਵੀ ਮੈਂ ਥੋੜੇ ਜਿਹੇ ਨੂੰ ਚੱਕ ਕੇ ਕੱਪੜੇ ਧੋਤੇ ਆ, ਦੋ ਤਿੰਨ ਸੀਗੇ, ਕਿਉਂਕਿ ਮੈਂ ਕੱਪੜੇ ਨਾ ਰੱਖਦੀ ਨਹੀਂ ਆ, ਇਹਦੇ ਨਾਲ ਨਾਲ ਧੋ ਦਿੰਦੀ ਆ, ਕਿਉਂਕਿ ਫਿਰ ਜਿਹੜੇ ਆ ਬੱਚੇ ਦੇ ਜਿੰਨੇ ਕੱਪੜੇ ਹੋਣ ਉਨੇ ਹੀ ਥੋੜੇ ਹੁੰਦੇ ਆ, ਤੇ ਇਸ ਕਰਕੇ ਮੈਂ ਧੋ ਦਿੰਦੀ ਆ। ਤੇ ਕਰ ਦਿੱਤੇ ਸੀ ਇਹਨੂੰ ਵਾਸ਼ ਕਰਕੇ ਤੇ ਆਪ ਵੀ ਮੈਂ ਕੱਪੜੇ ਚੇਂਜ ਕਰ ਲਏ ਕਿ ਨਹਾ ਤਾਂ ਮੈਂ ਸਕੀ ਨਹੀਂ, ਕਿਉਂਕਿ ਇਹਨੂੰ ਚੱਕ ਕੇ ਸਾਰੇ ਕੰਮ ਕਰਨੇ ਪੈਂਦੇ, ਇੱਕ ਮਿੰਟ ਲਈ ਵੀ ਬੈੱਡ ਤੇ ਨਹੀਂ ਲੇਟਦਾ। ਤੇ ਮੈਂ ਅੱਜ ਵੀਡੀਓ ਸ਼ੇਅਰ ਕਰਨੀ ਸੀਗੀ, ਜਿੱਦਾਂ ਕਿ ਇਹ ਬੇਬੀ ਬॉय ਆ ਤੇ ਮੈਨੂੰ Pregnancy ਦੇ ਵਿੱਚ ਕਿਹੜੇ ਕਿਹੜੇ ਸਿੰਪਟਮ ਜਿਹੜੇ ਆ ਉਹ ਮੈਨੂੰ ਲੱਗੇ ਸੀਗੇ। ਤੇ ਵੈਸੇ ਤਾਂ ਜਿਹੜੀ ਕੁੜੀ ਹੋਵੇ ਮੁੰਡਾ ਹੋਵੇ ਕੁਛ ਨਹੀਂ ਹੁੰਦਾ, ਬਟ ਇਹ ਆ ਕਿ ਐਕਸਾਈਟਮੈਂਟ ਹੁੰਦੀ ਆ। ਹਾਂ, ਮਤਲਬ ਦੋਨੇ ਚੀਜ਼ਾਂ ਹੋਣੀਆਂ ਜ਼ਰੂਰੀ ਆ, ਕੁੜੀ ਹੋਣਾ ਵੀ ਜ਼ਰੂਰੀ ਆ, ਮੁੰਡਾ ਹੋਣਾ ਵੀ ਜ਼ਰੂਰੀ ਆ। ਦੋਨਾਂ ਦੀ ਆਪਣੀ ਇੱਕ ਲਾਈਫ ਦੇ ਵਿੱਚ, ਮਾਂ-ਬਾਪ ਦੀ ਲਾਈਫ ਦੇ ਵਿੱਚ ਤੇ ਉਹਨਾਂ ਦੀ ਆਪਣੀ ਲਾਈਫ ਦੇ ਵਿੱਚ ਅਲੱਗ ਹੀ ਇੱਕ, ਹਨਾ, ਜਗ੍ਹਾ ਹੁੰਦੀ ਆ। ਤੇ ਜਿਨ੍ਹਾਂ ਦਾ ਭਰਾ ਨਹੀਂ ਹੁੰਦਾ ਉਹਨਾਂ ਨੂੰ ਵੀ ਔਖਾ, ਤੇ ਜਿਨ੍ਹਾਂ ਦੀ ਕੋਈ ਭੈਣ ਨਹੀਂ ਹੁੰਦੀ ਉਹਨਾਂ ਨੂੰ ਵੀ ਔਖਾ ਹੀ ਹੁੰਦਾ ਆ। ਤੇ ਜੇ ਜਿੱਦਾਂ ਕੋਈ ਭੈਣ ਨਹੀਂ ਹੁੰਦੀ ਤਾਂ ਉਹਦੇ ਮਾਂ-ਬਾਪ ਨੂੰ ਜ਼ਿਆਦਾ ਔਖਾ ਹੁੰਦਾ ਆ। ਤੇ ਕਿਉਂਕਿ ਜਦੋਂ ਕਈ ਵਾਰੀ ਮੁੰਡਾ ਨਹੀਂ ਪੁੱਛਦਾ, ਫਿਰ ਕੁੜੀ ਜਿਹੜੀ ਆ ਉਹ ਅੱਗੇ ਆ ਜਾਂਦੀ ਆ, ਹਨਾ। ਇੱਦਾਂ ਆਪਾਂ ਦੇਖਦੇ ਆ ਕਈ ਕਈ ਚੀਜ਼ਾਂ। ਤੇ ਸਾਰਿਆਂ ਦੀ ਆਪਣੀ ਆਪਣੀ ਇੰਪੋਰਟੈਂਸ ਜਿਹੜੀ ਆ ਉਹ ਹੁੰਦੀ ਆ ਲਾਈਫ ਦੇ ਵਿੱਚ, ਤੇ ਦੋਨੇ ਚੀਜ਼ਾਂ ਹੋਣੀਆਂ ਜ਼ਰੂਰੀ ਆ। ਪਰ ਇਹ ਵੀ ਆ ਕਈ ਲੋਕੀ ਕੁੜੀਆਂ ਨੂੰ ਵੀ ਤਰਸਦੇ ਆ ਤੇ ਕਈ ਮੁੰਡਿਆਂ ਨੂੰ ਤਰਸਦੇ ਆ, ਤੇ ਸਾਰਾ ਇੱਕੋ ਜਿਹਾ ਹੁੰਦਾ ਹੈ ਨਾ ਮਾਹੌਲ। ਤੇ ਮੈਂ ਜਦੋਂ ਪ੍ਰੈਗਨੈਂਟ ਹੋਈ ਸੀ ਮੈਨੂੰ ਨਹੀਂ ਲੱਗਦਾ ਸੀ ਕਿ ਮੁੰਡਾ ਹੋਣਾ ਆ। ਸ਼ੁਰੂ 'ਚ ਮੈਨੂੰ ਜਿਹੜੇ 3 ਮਹੀਨੇ 'ਚ ਜਿਹੜੇ ਸਿੰਪਟਮ ਸੀਗੇ, ਮੈਨੂੰ ਇੱਦਾਂ ਸੀਗਾ ਕਿ ਵੋਮਿਟ ਮੈਨੂੰ ਫੀਲ ਹੁੰਦੀ ਸੀ ਪਰ ਆਉਂਦੀ ਨਹੀਂ ਸੀ, ਜਿੱਦਾਂ ਉਬਕੀ ਟਾਈਪ ਹੁੰਦਾ ਇੱਦਾਂ ਆਉਂਦੀ ਸੀਗੀ, ਹਨਾ। ਪਹਿਲਾਂ ਤਾਂ ਇਹੀ ਸ਼ਾਇਦ ਹੁੰਦਾ ਆ ਕਿ ਤੁਹਾਨੂੰ ਉਲਟੀ ਆਉਂਦੀ ਆ ਤਾਂ ਫਿਰ ਕਹਿੰਦੇ ਆ ਕਿ ਮੁੰਡਾ ਹੁੰਦਾ ਨਾ, ਪਰ ਮੈਨੂੰ ਉਲਟੀ ਆਉਂਦੀ ਨਹੀਂ ਸੀ। ਮੈਨੂੰ ਇੱਕ ਜਾਂ ਜ਼ਿਆਦਾ ਤੋਂ ਜ਼ਿਆਦਾ ਦੋ ਆਈਆਂ ਹੋਣੀਆਂ, ਇਸ ਤੋਂ ਜ਼ਿਆਦਾ ਨਹੀਂ। ਤੇ ਦੂਸਰਾ ਮਾਰਨਿੰਗ ਸਿਕਨੈਸ, ਮਾਰਨਿੰਗ ਸਿਕਨੈਸ ਤਾਂ ਮੈਨੂੰ ਬਿਲਕੁਲ ਵੀ ਇਸ ਵਾਰ ਨਹੀਂ ਹੋਈ, ਕਿਉਂਕਿ ਜਦੋਂ ਲਾਸਟ ਤਿੰਨ ਮੇਰੇ ਜਿਹੜੇ ਹੋਏ ਆ ਨਾ, ਮਤਲਬ ਮਿਸਕੈਰੇਜ, ਉਹਨਾਂ ਦੇ ਵਿੱਚ ਜਿੰਨੇ ਵੀ ਸਿੰਪਟਮ ਸੀ ਮੈਨੂੰ ਤਿੰਨੋਂ ਟਾਈਮ ਮੈਨੂੰ ਮਾਰਨਿੰਗ ਸਿਕਨੈਸ ਹੋਈ ਸੀ। ਲੇਕਿਨ ਇਸ ਵਾਰੀ ਜਿਹੜੀ ਮਾਰਨਿੰਗ ਸਿਕਨੈਸ ਮੈਨੂੰ ਬਿਲਕੁਲ ਨਹੀਂ ਹੋਈ।
ਤੀਸਰਾ ਥਕਾਵਟ, ਤੇ ਕਹਿੰਦੇ ਆ ਕਿ ਵੀਕਨੈਸ ਲੱਗਦੀ ਆ, ਤੇ ਮੈਨੂੰ ਵੀਕਨੈਸ ਨਹੀਂ ਲੱਗੀ ਇਸ ਵਾਰੀ। ਤੇ ਮੈਨੂੰ ਹਨਾ ਇੱਦਾਂ ਮਤਲਬ ਕਿ ਜਿੱਦਾਂ ਤਿੰਨੋਂ ਵਾਰੀ ਲੱਗੀ ਪਹਿਲੇ, ਇਸ ਵਾਰੀ ਮੈਨੂੰ ਬਿਲਕੁਲ ਨਹੀਂ ਲੱਗੀ। ਤੇ ਚੌਥਾ ਜਿੱਦਾਂ ਮਤਲਬ ਨੀਂਦ ਆਉਣੀ, ਕਹਿੰਦੇ ਆ ਨਾ ਕਿ ਨੀਂਦ ਬਹੁਤ ਆਉਂਦੀ ਆ ਤੇ ਮੁੰਡਾ ਹੋਣ ਤੇ, ਮੈਨੂੰ ਨੀਂਦ ਵੀ ਨਹੀਂ ਆਈ ਬਿਲਕੁਲ ਵੀ, ਇੰਨੀ ਜ਼ਿਆਦਾ ਨੀਂਦ ਨਹੀਂ ਆਈ। ਮੈਨੂੰ ਰਾਤ ਨੂੰ ਵੀ ਨੀਂਦ ਨਹੀਂ ਆਉਂਦੀ ਸੀਗੀ। ਤੇ ਜਦੋਂ ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਸੀ, ਮਤਲਬ 12, 1, 2 ਵੱਜ ਜਾਂਦੇ ਸੀ, ਮੈਨੂੰ ਨੀਂਦ ਆਉਂਦੀ ਨਹੀਂ ਸੀ। ਤੇ ਜਾਂ ਤਾਂ ਫਿਰ ਜਦੋਂ ਮੈਨੂੰ ਨਾ ਜਿਹੜੀ ਟੈਬਲੇਟ ਲੱਗੀ ਸੀਗੀ ਇੱਕ ਪ੍ਰੋਜੈਸਟਰੋਨ ਦੀ, ਜਿਹੜਾ ਕਿ ਹਾਰਮੋਨ ਵਾਲੀ ਹੁੰਦੀ ਆ ਨਾ, ਜਿਹੜਾ ਬੱਚੇ ਇਹਦੇ ਲਈ ਹੁੰਦੀ ਆ ਉਹ ਪ੍ਰੈਗਨੈਂਸੀ 'ਚ ਜਿਹੜਾ ਸਾਡੇ ਅੰਦਰ ਬਣਦਾ ਪ੍ਰੋਜੈਸਟਰੋਨ, ਉਹਦੀ ਵਜ੍ਹਾ ਨਾਲ, ਉਹਦੀ ਕਮੀ ਦੇ ਨਾਲ ਕਈ ਵਾਰੀ ਮਿਸਕੈਰੇਜ ਹੁੰਦੀ, ਤਾਂ ਉਹ ਮੈਨੂੰ ਲੈਂਦੀ ਸੀ ਮੈਂ ਰੋਜ਼ ਇੱਕ ਕੈਪਸੂਲ, ਤੇ ਨਹੀਂ ਦੋ ਲੈਂਦੀ ਸੀਗੀ, ਇੱਕ ਕੈਪਸੂਲ ਤੇ ਫਿਰ ਇੱਕ ਕਰ ਦਿੱਤਾ ਸੀ ਉਹਨਾਂ ਨੇ। ਤੇ ਉਹ ਜਦੋਂ ਮੈਂ ਖਾਂਦੀ ਸੀਗੀ ਤਾਂ ਮੈਨੂੰ ਇੰਨੀ ਜ਼ਿਆਦਾ ਨੀਂਦ ਆਉਂਦੀ ਸੀ, ਮਤਲਬ ਕਿ ਮੈਂ ਬੇਹੋਸ਼ ਟਾਈਪ ਹੋ ਜਾਂਦੀ ਸੀ, ਮੈਨੂੰ ਨਹੀਂ ਪਤਾ ਹੁੰਦਾ ਸੀ ਕਿ ਮੈਂ ਕਿੱਥੇ ਆ। ਮੈਂ ਬੈਠੇ ਬੈਠੇ ਰੋਟੀ ਖਾਂਦੀ ਖਾਂਦੀ, ਕਈ ਵਾਰੀ ਮੈਨੂੰ ਰੋਟੀ ਮਤਲਬ ਕਿ ਟਾਈਮ ਹੋ ਜਾਂਦਾ ਸੀ ਮੈਡੀਸਨ ਦਾ, ਰੋਟੀ ਮੈਂ ਖਾਧੀ ਨਹੀਂ ਹੁੰਦੀ ਸੀਗੀ ਜਿੱਦਾਂ ਦੁਪਹਿਰ ਦਾ, ਤੇ ਫਿਰ ਮੈਂ ਫਟਾਫਟ ਜਿਹੜੀ ਆ ਦਵਾਈ ਖਾਧੀ ਹੁੰਦੀ ਸੀ, ਮੈਂ ਫਟਾਫਟ ਹਸਬੈਂਡ ਨੂੰ ਰੋਟੀ ਦੇ ਕੇ ਜਿੱਦਾਂ ਮੈਂ ਆਪ ਨਾਲ ਆਪਣੀ ਪਲੇਟ ਜਿਹੜੀ ਆ ਤਿਆਰ ਕਰਦੀ ਸੀ, ਮੈਨੂੰ ਨਾਲ ਹੀ ਨੀਂਦ ਆਉਣੀ ਸ਼ੁਰੂ ਹੋ ਜਾਂਦੀ ਸੀ। ਤੇ ਫਿਰ ਮੈਂ ਫਟਾਫਟ ਜਿਹੜੀ ਰੋਟੀ ਖਾਂਦੀ ਸੀ। ਤੇ ਮੈਂ ਇੱਦਾਂ ਵੀ ਨਹੀਂ ਕਰ ਸਕਦੀ ਸੀ ਕਿ ਪਹਿਲਾਂ ਹਸਬੈਂਡ ਨੂੰ ਦੇ ਦੇਵਾਂ, ਫਿਰ ਪਹਿਲਾਂ ਆਪ ਖਾ ਲਵਾਂ, ਫਿਰ ਹਸਬੈਂਡ ਨੂੰ, ਕਿਉਂਕਿ ਹਸਬੈਂਡ ਡਿਊਟੀ ਤੋਂ ਆਏ ਹੁੰਦੇ ਸੀਗੇ। ਤੇ ਇੱਦਾਂ ਹੁੰਦੀ ਸੀਗੀ, ਤੇ ਇਸ ਕਰਕੇ ਫਿਰ ਮੈਨੂੰ ਰਾਤ ਨੂੰ ਜਿਹੜੀ ਨੀਂਦ ਆ ਉਹ ਨਹੀਂ ਆਉਂਦੀ ਹੁੰਦੀ ਸੀਗੀ ਤੇ ਸ਼ੁਰੂ ਸ਼ੁਰੂ ਦੇ ਵਿੱਚ। ਲੇਕਿਨ ਬਾਅਦ ਵਿੱਚ ਮੈਨੂੰ ਨੀਂਦ ਜਿਹੜੀ ਆਉਣੀ ਸ਼ੁਰੂ ਹੋ ਗਈ ਸੀ। ਤੇ ਸ਼ੁਰੂ ਸ਼ੁਰੂ ਦੇ ਵਿੱਚ ਤਾਂ ਮੈਂ 2-2, 2:30-2:30 ਵਜੇ ਵੀ ਸੌਂਦੀ ਹੁੰਦੀ ਸੀਗੀ, ਤਾਂ ਮੈਨੂੰ ਇੱਦਾਂ ਲੱਗਦਾ ਹੁੰਦਾ ਸੀ ਕਿ ਮੈਂ ਪ੍ਰੈਗਨੈਂਟ ਨਹੀਂ ਹੈਗੀ। ਤੇ ਫਿਰ ਮੈਂ ਉਸੇ ਟਾਈਮ ਦੇ ਦੌਰਾਨ ਇੱਕ ਵੀਡੀਓ ਦੇਖੀ ਜਿਹਦੇ ਵਿੱਚ ਇੱਕ ਲੇਡੀ ਨੇ ਸਿੰਪਟਮ ਸ਼ੇਅਰ ਕੀਤੇ ਸੀ, ਤਾਂ ਉਹਨਾਂ ਨੇ ਵੀ ਇਹੀ ਕਿਹਾ ਕਿ ਜਦੋਂ ਮੈਨੂੰ ਬੇਟਾ ਹੋਣ ਵਾਲਾ ਸੀਗਾ ਤੇ ਮੈਨੂੰ ਨੀਂਦ ਨਹੀਂ ਆਉਂਦੀ ਸੀਗੀ ਤੇ ਮੈਂ 2:30-2:30 ਵਜੇ ਤੱਕ ਜਾਗਦੀ ਰਹਿੰਦੀ ਸੀ, ਤੇ ਮੈਂ ਡਾਕਟਰ ਨੂੰ ਵੀ ਪੁੱਛਦੀ ਸੀ ਕਿ ਮੈਨੂੰ ਨੀਂਦ ਕਿਉਂ ਨਹੀਂ ਆਉਂਦੀ। ਤੇ ਲੋਕੀ ਕਹਿੰਦੇ ਆ, ਮੈਂ ਸੁਣਿਆ ਕਿ ਜੇ ਜ਼ਿਆਦਾ ਨੀਂਦ ਆਵੇ ਤਾਂ ਫਿਰ ਮੁੰਡਾ ਹੁੰਦਾ ਆ, ਵੀਕਨੈਸ ਹੋਵੇ ਮੁੰਡਾ ਹੁੰਦਾ ਆ, ਉਲਟੀ ਜ਼ਿਆਦਾ ਆਵੇ ਮੁੰਡਾ ਹੁੰਦਾ ਆ, ਤੇ ਮਤਲਬ ਐਕਟਿਵ ਬੰਦਾ ਜਦੋਂ ਜ਼ਿਆਦਾ ਹੁੰਦਾ ਉਦੋਂ ਮੁੰਡਾ ਨਹੀਂ ਹੁੰਦਾ, ਉਦੋਂ ਕੁੜੀ ਹੁੰਦੀ ਆ। ਲੇਕਿਨ ਮੇਰੇ ਜਿਹੜੇ ਸਿੰਪਟਮ ਸੀਗੇ ਲਗਭਗ ਸਾਰੇ ਉਲਟੇ ਸੀਗੇ। ਤੇ ਇੱਦਾਂ ਦਾ ਮੇਰੇ ਹਿਸਾਬ ਨਾਲ ਕੁਛ ਨਹੀਂ ਹੁੰਦਾ ਕਿ ਆਪਾਂ ਸਿੰਪਟਮ ਤੋਂ ਜੱਜ ਕਰ ਸਕੀਏ ਕਿ ਕੁੜੀ ਆ ਜਾਂ ਮੁੰਡਾ ਆ, ਤੇ ਇਹ ਮਿੱਥ ਆ ਸਾਰੀਆਂ, ਹਨਾ। ਫਿਰ ਉਸ ਤੋਂ ਬਾਅਦ ਮੈਨੂੰ ਜਿਹੜਾ ਸਿੰਪਟਮ ਹੁੰਦਾ ਸੀਗਾ, ਜਿੱਦਾਂ ਕਿ ਖੱਟਾ ਖਾਣ ਨੂੰ ਦਿਲ ਕਰਨਾ ਜਾਂ ਨਮਕੀਨ ਜਾਂ ਇੱਦਾਂ ਦਾ, ਹਨਾ, ਕੁਛ ਮਿੱਠਾ। ਤੇ ਮੈਨੂੰ ਸ਼ੁਰੂ ਸ਼ੁਰੂ ਦੇ ਜਿਹੜੇ 3 ਮਹੀਨੇ ਮੈਂ ਲੇਜ਼ ਚਿਪਸ ਬਹੁਤ ਖਾਧੇ, ਤੇ ਮੈਨੂੰ ਬਿਲਕੁਲ ਉਹ ਪਸੰਦ ਨਹੀਂ ਉਹਨਾਂ ਦਾ ਟੇਸਟ, ਮੈਨੂੰ ਕੁਰਕੁਰੇ ਪਸੰਦ ਸੀ, ਤੇ ਮੈਂ ਉਹ ਲੇਜ਼ ਚਿਪਸ ਬਹੁਤ ਖਾਧੇ। ਕੁਰਕੁਰੇ ਮੈਂ ਇੰਨੇ ਨਹੀਂ ਖਾਧੇ, ਸ਼ਾਇਦ ਨਹੀਂ ਖਾਧੇ ਬਿਲਕੁਲ ਹੀ। ਤੇ ਇੱਕ ਮੈਨੂੰ ਜਿਹੜੀ ਮੈਂ ਡਰਿੰਕ ਪੀਤੀ ਉਹ ਸੀ ਫਰੂਟੀ, ਫਰੂਟੀ ਜਾਂ ਫੈਂਟਾ, ਮਤਲਬ ਔਰੇਂਜ ਕਲਰ ਦੀ ਮੈਨੂੰ ਬੜੀ ਕ੍ਰੇਵਿੰਗ ਹੁੰਦੀ ਸੀ ਡਰਿੰਕ ਦੀ, ਉਹ ਮੈਂ ਬਹੁਤ ਜ਼ਿਆਦਾ ਪੀਤੀ। ਤੇ ਵੈਸੇ ਮੈਂ ਲਿਮਕਾ ਜ਼ਿਆਦਾ ਪੀਂਦੀ ਹਾਂ, ਲੇਕਿਨ ਲਿਮਕਾ ਮੈਨੂੰ ਬਿਲਕੁਲ ਵੀ ਉਹਦੇ ਵਿੱਚ ਚੰਗੀ ਨਹੀਂ ਲੱਗੀ। ਉਸ ਤੋਂ ਇਲਾਵਾ ਮੈਂ ਨਮਕੀਨ ਬਹੁਤ ਖਾਧਾ, ਮੈਨੂੰ ਨਮਕੀਨ ਬਿਲਕੁਲ ਨਹੀਂ ਪਸੰਦ, ਮਤਲਬ ਕਿ ਚਾਹ ਦੇ ਨਾਲ ਜੇ ਕਿਸੇ ਨੇ ਰੱਖਿਆ ਵੀ, ਇੱਥੇ ਵੀ ਮੈਂ ਆਉਂਦੀ ਹਾਂ, ਮੈਂ ਮਟਰੀ ਤੱਕ ਨਹੀਂ ਖਾਂਦੀ, ਬਹੁਤ ਰੇਅਰ ਹੀ ਹੁੰਦਾ ਕਿ ਮੈਂ ਮਟਰੀ ਖਾਵਾਂ।
ਉਸ ਤੋਂ ਬਾਅਦ ਜਿਹੜੇ ਆਹ ਪੈਕਟ ਹੁੰਦੇ ਨਮਕੀਨ ਭੁਜੀਆ ਵਗੈਰਾ, ਇਹ ਮੈਨੂੰ ਬਿਲਕੁਲ ਨਹੀਂ ਪਸੰਦ। ਤੇ ਲੇਕਿਨ ਮੈਂ ਸ਼ੁਰੂ ਦੇ ਜਿਹੜੇ 3 ਮਹੀਨੇ ਆ ਨਾ, ਉਹਨਾਂ ਦੇ ਵਿੱਚ ਬਹੁਤ ਖਾਧਾ ਉਹ ਨਮਕੀਨ। ਤੇ ਉਸ ਤੋਂ ਬਾਅਦ ਆਲੂ ਟਿੱਕੀ ਮੈਨੂੰ ਬਿਲਕੁਲ ਨਹੀਂ ਪਸੰਦ। ਮੈਂ ਕਿਉਂਕਿ ਇਕੱਲੀ ਸੀਗੀ ਤਾਂ ਆਪਸ਼ਨ ਕੋਈ ਮੇਰੇ ਕੋਲ ਹੋਰ ਹੈ ਨਹੀਂ ਸੀ, ਤੇ ਮੈਂ ਘਰੇ ਆਲੂ ਉਬਾਲੇ ਤੇ ਉਹਨਾਂ ਦੀ ਟਿੱਕੀ ਬਣਾ ਕੇ ਖਾਧੀ। ਫਿਰ ਮੈਨੂੰ ਮੱਕੀ ਦੀ ਰੋਟੀ ਬੜੀ ਦਿਲ ਕੀਤਾ ਖਾਣ ਨੂੰ, ਸਿਰਫ ਮਤਲਬ ਮੈਨੂੰ ਕਣਕ ਦੀ ਰੋਟੀ ਜਾਂ ਮੱਕੀ ਦੀ ਰੋਟੀ ਦਿਲ ਕਰਦਾ ਸੀ ਖਾਣ ਨੂੰ, ਮੈਨੂੰ ਚੌਲ ਬਿਲਕੁਲ ਨਹੀਂ ਚੰਗੇ ਲੱਗਦੇ ਸੀ। ਤੇ ਜਦ ਕਿ ਚੌਲ ਮੈਨੂੰ ਬਹੁਤ ਪਸੰਦ ਆ, ਤੇ ਮਤਲਬ ਮੇਰਾ ਬਿਲਕੁਲ ਆਪੋਜ਼ਿਟ ਹੋ ਗਿਆ ਸੀਗਾ। ਤੇ ਇਹ ਨਹੀਂ ਕਿ ਮਿੱਠਾ ਨਹੀਂ ਖਾਣ ਨੂੰ ਦਿਲ ਕਰਦਾ ਸੀ, ਮਿੱਠਾ ਵੀ ਖਾਣ ਨੂੰ ਦਿਲ ਕਰਦਾ ਸੀ, ਨਮਕੀਨ ਵੀ, ਦੋਨੋਂ ਚੀਜ਼ਾਂ। ਹਾਂ, ਇਹ ਸੀਗਾ ਕਿ ਮਿੱਠਾ ਘੱਟ ਸੀਗਾ ਤੇ ਮੇਰਾ ਅਚਾਰ ਖਾਣ ਨੂੰ ਵੀ ਨਹੀਂ ਦਿਲ ਕਰਦਾ ਸੀਗਾ। ਤੇ ਕੁਛ ਲੋਕ ਕਹਿੰਦੇ ਕਿ ਖੱਟਾ ਖਾਣ ਨੂੰ ਦਿਲ ਕਰਦਾ। ਹਾਂ, ਮੈਂ ਔਰੇਂਜ ਜ਼ਰੂਰ ਖਾਧੇ ਆ, ਜਿਹੜਾ ਮਾਲਟਾ ਹੁੰਦਾ ਨਾ ਉੱਥੇ, ਮਤਲਬ ਕਿ ਉਹ ਮੈਂ ਖਾਂਦੀ ਹੁੰਦੀ ਸੀ। ਤੇ ਉਸ ਤੋਂ ਬਾਅਦ ਇਹ ਸੀ ਤਾਂ ਹਾਂ, ਇੱਕ ਹੋਰ ਚੀਜ਼ ਮੈਂ ਸੁਣੀ ਸੀ ਕਿ ਲੈਫਟ ਸਾਈਡ ਤੇ ਤੁਹਾਨੂੰ ਜਿਹੜਾ ਤੁਸੀਂ ਫੀਲ ਤੁਹਾਨੂੰ ਹੁੰਦਾ ਨਾ ਮੂਮੈਂਟਸ ਦਾ, ਉਹ ਵੀ ਸ਼ਾਇਦ ਮੁੰਡਾ ਹੁੰਦਾ। ਹਾਂ, ਮੇਰੀ ਲੈਫਟ ਸਾਈਡ ਤੇ ਸੀਗੀ। ਤੇ ਫਿਰ ਮੈਂ ਸੁਣਿਆ ਕਿ ਜੇ ਖੱਬੀ ਲੱਤ ਤੁਹਾਡੀ ਜਿਹੜੀ ਦਰਦ ਕਰੇ ਤਾਂ ਮੁੰਡਾ ਹੁੰਦਾ। ਸ਼ੁਰੂ ਸ਼ੁਰੂ ਦੇ ਵਿੱਚ ਮੇਰੀ ਖੱਬੀ ਲੱਤ ਦਰਦ ਕੀਤੀ, ਫਿਰ ਜਿੱਦਾਂ ਹੀ ਥੋੜ੍ਹਾ ਟਾਈਮ ਨਿਕਲ ਗਿਆ, ਛੇਵਾਂ ਸੱਤਵਾਂ ਮਹੀਨਾ ਆਇਆ ਤਾਂ ਮੇਰੀ ਸੱਜੀ ਲੱਤ ਜਿਹੜੀ ਆ ਉਹ ਦਰਦ ਕਰਨ ਲੱਗ ਗਈ। ਸ਼ਾਇਦ ਬੇਬੀ ਨੇ ਆਪਣੀ ਮੂਵਮੈਂਟ ਚੇਂਜ ਕਰ ਲਈ ਤੇ ਮੈਂ ਪੋਜੀਸ਼ਨ ਚੇਂਜ ਕਰ ਲਈ, ਇਸ ਕਰਕੇ। ਫਿਰ ਜਿਹੜੇ ਪਲੇਸੈਂਟਾ ਕਹਿੰਦੇ ਆ ਕਿ ਐਂਟੀਰੀਅਰ ਹੋਵੇ ਤਾਂ ਫਿਰ ਮੁੰਡਾ ਹੁੰਦਾ ਤੇ ਜੇ ਪੋਸਟੀਰੀਅਰ ਹੋਵੇ ਤਾਂ ਫਿਰ ਕੁੜੀ ਹੁੰਦੀ ਆ। ਤੇ ਮੇਰੇ ਸ਼ੁਰੂ ਦੇ ਵਿੱਚ ਐਂਟੀਰੀਅਰ ਸੀਗਾ ਤੇ ਲਾਸਟ ਤੇ ਜਾ ਕੇ ਪੋਸਟੀਰੀਅਰ ਹੋ ਗਿਆ ਸੀਗਾ ਜੀ। ਸੌਰੀ ਜੇ ਮੈਂ ਪ੍ਰੋਨਾਂਸ ਗਲਤ ਕੀਤਾ ਹੋਵੇ, ਕਿਉਂਕਿ ਮੈਨੂੰ ਪਤਾ ਨਹੀਂ ਹੈ। ਤੇ ਉਸ ਤੋਂ ਬਾਅਦ ਸਿੰਪਟਮ ਸੀਗੇ ਤੇ ਮੈਨੂੰ ਮੂਵਮੈਂਟ ਜਿਹੜੀ ਆ ਉਹ ਖੱਬੇ ਪਾਸੇ ਪਹਿਲਾਂ ਫੀਲ ਹੁੰਦੀ ਸੀ, ਫਿਰ ਸੱਜੇ ਪਾਸੇ ਫੀਲ ਹੋਣ ਲੱਗ ਗਈ ਸੀ। ਤੇ ਮੈਨੂੰ ਪਹਿਲੇ ਸ਼ੁਰੂ ਸ਼ੁਰੂ 'ਚ ਲੱਗਦਾ ਸੀ ਕਿ ਹਾਂ ਮੁੰਡਾ ਆ, ਫਿਰ ਮੈਨੂੰ ਲਾਸਟ ਮੂਮੈਂਟ ਤੇ ਮੈਨੂੰ ਇੱਦਾਂ ਫੀਲ ਹੋਣ ਲੱਗ ਗਿਆ ਕਿ ਕੁੜੀ ਆ। ਤੇ ਫਿਰ ਜਿੱਦੇ ਤੱਕ ਇਹ ਹੋਇਆ ਨਹੀਂ, ਉਦੋਂ ਤੱਕ ਮੈਨੂੰ ਇੱਦਾਂ ਹੀ ਲੱਗੀ ਜਾਂਦਾ ਸੀ ਕਿ ਕੁੜੀ ਆ, ਕੁੜੀ ਆ। ਤੇ ਪਰ ਮੈਂ ਖੁਸ਼ ਸੀਗੀ, ਮੈਂ ਚਾਹੁੰਦੀ ਵੀ ਸੀ ਕਿ ਮੈਨੂੰ ਕੁੜੀ ਹੋਵੇ। ਤੇ ਪਹਿਲੀ ਔਲਾਦ ਉੱਦਾਂ ਵੀ ਕੁੜੀ ਹੋਣੀ ਚਾਹੀਦੀ, ਘਰ ਦੇ ਵਿੱਚ ਕੁੜੀ ਦਾ ਹੋਣਾ ਬਹੁਤ ਜ਼ਰੂਰੀ ਆ। ਜਿਹੜਾ ਮਤਲਬ ਕਿ ਹਸਬੈਂਡ ਹੁੰਦਾ ਜਾਂ ਕੁੜੀ ਦਾ ਬਾਪ ਹੁੰਦਾ, ਮਤਲਬ ਕਿ ਉਹਨੂੰ ਵੀ ਥੋੜ੍ਹਾ ਜਿਹਾ ਇੱਕ ਕਹਿੰਦੇ ਹੁੰਦੇ ਆ ਨਿਮਰਤਾ ਉਹਦੇ ਵਿੱਚ ਰਹਿੰਦੀ ਆ, ਉਹਨੂੰ ਵੀ ਫੀਲ ਹੁੰਦਾ ਕਿ ਹਾਂ ਮੇਰੀ ਵੀ ਇੱਕ ਧੀ ਆ ਤੇ ਮੇਰੀ ਧੀ ਆ। ਇੱਕ ਮਨ ਦੇ ਵਿੱਚ ਡਰ ਹੁੰਦਾ ਆ, ਉਹਨੂੰ ਇੱਕ ਮਨ ਦੇ ਵਿੱਚ ਇੱਦਾਂ ਦਾ ਕੋਈ ਘਮੰਡ ਨਹੀਂ ਆਉਂਦਾ ਕਿ ਹਾਂ ਮੈਂ ਮੁੰਡੇ ਵਾਲਾ ਜੇ ਵੋ। ਤੇ ਕੁੜੀ ਦਾ ਹੋਣਾ ਵੀ ਇਸ ਕਰਕੇ ਬਹੁਤ ਜ਼ਰੂਰੀ। ਬਾਕੀ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਪਰ ਮੈਂ ਚਾਹੁੰਦੀ ਸੀਗੀ ਕਿ ਮੈਨੂੰ ਪਹਿਲਾਂ ਕੁੜੀ ਹੋਵੇ ਤੇ ਫਿਰ ਉਸ ਤੋਂ ਬਾਅਦ ਮਤਲਬ ਜੋ ਵੀ ਆ ਮੈਨੂੰ ਕੁੜੀ ਚਾਹੀਦੀ ਸੀਗੀ। ਤੇ ਇਹ ਸਭ ਦੇਖਦੇ ਹੋਏ, ਪਰ ਜੋ ਵੀ ਆ ਠੀਕ ਆ, ਮੈਨੂੰ ਇਹ ਵੀ ਪਸੰਦ ਆ, ਮੁੰਡਾ ਵੀ ਠੀਕ ਆ, ਕੁੜੀ ਵੀ ਠੀਕ ਆ, ਤੇ ਜੋ ਵੀ ਹੈ ਤੇ ਇਹੀ ਮੇਰੇ ਲਈ ਅਨਮੋਲ ਆ। ਤੇ ਹੁਣ ਉਸ ਤੋਂ ਬਾਅਦ ਤੇ ਬਸ ਇਹੀ ਸਿੰਪਟਮ ਸੀਗੇ ਤੇ ਬਾਕੀ ਸਾਰੀ ਮਿੱਥ ਹੁੰਦੀ ਹੈ, ਇੱਦਾਂ ਦਾ ਕੁਛ ਨਹੀਂ ਹੁੰਦਾ ਕਿ ਆਹ ਫੀਲ ਹੋਊਗਾ ਤੇ ਤੁਹਾਨੂੰ ਮੁੰਡਾ ਹੋਣਾ ਜਾਂ ਕੁੜੀ ਹੋਣੀ, ਕਿਉਂਕਿ ਮੈਂ ਦੇਖਿਆ, ਕਈਆਂ ਦਾ ਸੁਣਿਆ ਵੀ ਆ ਕਿ ਕੁੜੀ ਵਾਲੇ ਜਦੋਂ ਸਿੰਪਟਮ ਹੁੰਦੇ ਆ ਤੇ ਉਹਨਾਂ ਨੂੰ ਮੁੰਡਾ ਹੁੰਦਾ। ਮੇਰੀ ਸਿਸਟਰ ਜਿਹੜੀ ਆ, ਉਹਦੇ ਮੁੰਡਾ ਸੀ ਜਦੋਂ, ਤਾਂ ਉਹਨੂੰ ਸਿੰਪਟਮ ਕੁੜੀਆਂ ਵਾਲੇ, ਉਹਨਾਂ ਨੂੰ ਲਾਸਟ ਮੂਮੈਂਟ ਤੱਕ ਕੁੜੀ ਹੀ ਲੱਗਦਾ ਸੀਗਾ ਤੇ ਉਹਦੇ ਸਿੰਪਟਮ ਜਿਹੜੇ ਆ ਉਹ ਆਪੋਜ਼ਿਟ ਸੀਗੇ ਫਸਟ ਪ੍ਰੈਗਨੈਂਸੀ ਤੋਂ ਸੈਕਿੰਡ ਵਾਲੀ 'ਚ। ਤੇ ਇਸ ਕਰਕੇ ਇੱਦਾਂ ਦਾ ਕੁਛ ਨਹੀਂ ਹੁੰਦਾ, ਜੋ ਵੀ ਹੈਗਾ ਆ ਰੱਬ ਦੀ ਮਰਜ਼ੀ ਆ। ਤੇ ਇੰਜੋਏ ਕਰੋ ਉਹਨੂੰ, ਖੁਸ਼ੀਆਂ ਦਿਓ, ਆਪ ਵੀ ਖੁਸ਼ ਰਹੋ ਤੇ ਬੱਚੇ ਨੂੰ ਵੀ ਇੰਜੋਏ ਕਰੋ ਜੋ ਵੀ ਹੈ, ਕਿਉਂਕਿ ਜੋ ਹੁਣ ਤੁਹਾਡੇ ਕੋਲ ਆ ਗਿਆ ਉਹੀ ਸਭ ਕੁਛ ਆ ਤੁਹਾਡਾ। ਉਹਨੂੰ ਹੀ ਚੰਗੀ ਪਰਵਰਿਸ਼ ਦਿਓ, ਚੰਗੀ ਸੋਚ, ਚੰਗੇ ਸੰਸਕਾਰ, ਹੈ ਨਾ। ਹਾਰਟ ਬੀਟ, ਜਿਹੜੀ ਬੱਚੇ ਦੀ ਹਾਰਟ ਬੀਟ ਰੇਟ ਹੁੰਦੀ ਹੈ ਨਾ ਤੇ ਕਾਰਡੀਅਕ ਐਕਟੀਵਿਟੀ, ਉਹ ਵੀ ਮੈਨੂੰ ਕਈਆਂ ਨੇ ਕਿਹਾ ਸੀਗਾ ਕਿ ਜੇ ਘਟਦੀ ਰਵੇ, ਘਟਦੀ ਰਵੇ, ਫਿਰ ਮੁੰਡਾ ਹੁੰਦਾ, ਮਤਲਬ ਜੇ ਵੱਧ ਜਾਵੇ ਤਾਂ ਫਿਰ ਕੁੜੀ ਹੁੰਦੀ ਆ। ਤੇ ਪਰ ਮੇਰੇ ਇੱਦਾਂ ਨਹੀਂ ਸੀ, ਮੇਰੇ ਘਟਦੀ ਸੀ, ਘਟੀ ਸੀ ਸ਼ੁਰੂ ਤੋਂ ਦੋ ਤਿੰਨ ਵਾਰੀ, ਫਿਰ ਉਸ ਤੋਂ ਬਾਅਦ ਵਧਣ ਲੱਗ ਗਈ ਸੀਗੀ। ਇੱਕ ਹੋਰ ਚੀਜ਼ ਕਹੀ ਸੀ, ਅਗਰ ਪੇਟ 'ਚ ਬੱਚਾ ਐਕਟਿਵ ਆ ਤਾਂ ਫਿਰ ਕੁੜੀ ਹੁੰਦੀ ਆ ਤੇ ਬੱਚਾ ਐਕਟਿਵ ਨਹੀਂ ਆ ਤਾਂ ਫਿਰ ਮੁੰਡਾ ਹੁੰਦਾ। ਪਰ ਇਹ ਬਹੁਤ ਜ਼ਿਆਦਾ ਐਕਟਿਵ ਸੀਗਾ ਤੇ ਇਹਨੇ ਮਤਲਬ ਕਿ ਬਹੁਤ ਜ਼ਿਆਦਾ ਲੱਤਾਂ ਮਾਰਦਾ ਹੁੰਦਾ ਸੀ। ਕਈ ਵਾਰੀ ਰਾਤ ਨੂੰ 4-4 ਵਜੇ ਇੱਦਾਂ ਮੈਂ ਉੱਠ ਜਾਂਦੀ ਹੁੰਦੀ ਸੀ, ਇੰਨੀ ਮੂਵਮੈਂਟ ਫੀਲ ਹੁੰਦੀ ਸੀ ਮੈਨੂੰ। ਤੇ ਉਹ ਜਿਹੜਾ ਅਹਿਸਾਸ ਹੁੰਦਾ, ਉਹ ਫੀਲ ਹੁੰਦਾ ਨਾ, ਬਹੁਤ ਵਧੀਆ ਹੁੰਦਾ। ਜਦੋਂ ਮੇਰੇ ਪੇਟ 'ਚ ਸੀ, ਮੈਨੂੰ ਉਦੋਂ ਜ਼ਿਆਦਾ ਵਧੀਆ ਲੱਗਦਾ ਹੁੰਦਾ ਸੀ ਜਦੋਂ ਇਹ ਇੱਦਾਂ ਮੂਵ ਕਰਦਾ ਹੁੰਦਾ ਸੀ ਨਾ। ਤੇ ਉਹ ਮਤਲਬ ਕਿ ਚੀਜ਼ ਜਿਹੜੀ ਮੈਂ ਮਿਸ ਕਰਦੀ ਹਾਂ, ਤੇ ਉੱਦਾਂ ਵੀ ਇੱਕ ਮਹੀਨਾ ਘੱਟ ਜਿਹੜੀ ਹੋਰ ਅੱਗੇ ਚੱਲੇ ਤੇ ਮਤਲਬ ਹੁੰਦੀਆਂ ਆ ਪ੍ਰੋਬਲਮ ਵੀ, ਲੇਕਿਨ ਮੈਂ ਉਸ ਚੀਜ਼ ਨੂੰ ਇੰਜੋਏ ਕੀਤਾ ਜਦੋਂ ਇਹ ਮੂਵ ਕਰਦਾ ਹੁੰਦਾ ਸੀ ਇੱਧਰ ਉੱਧਰ। ਤੇ ਬਾਕੀ ਸਾਰਿਆਂ ਨੂੰ ਬੈਸਟ ਆਫ ਲੱਕ ਜਿਨ੍ਹਾਂ ਦੇ ਬੇਬੀ ਨਹੀਂ ਹੈਗੇ, ਤੁਹਾਡੇ ਵੀ ਜਲਦੀ ਜਲਦੀ ਬੇਬੀ ਹੋਣ, ਤੁਸੀਂ ਵੀ ਇਹ ਖੁਸ਼ੀਆਂ ਜਿਹੜੀਆਂ ਜਲਦੀ ਇੰਜੋਏ ਕਰੋ। ਤੇ ਇਹਦੇ ਨਾਲ ਹੀ ਵੀਡੀਓ ਦਾ ਕਰਦੇ ਆ ਐਂਡ, ਫਿਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਲਈ ਬਾਏ ਬਾਏ, ਟੇਕ ਕੇਅਰ।